ਨਸ਼ਾ ਖਿਲਾਫ ਡੀਜੀਪੀ ਪੰਜਾਬ ਦੇ ਨਾਮ ਇੱਕ ਮੰਗ ਪੱਤਰ ਇਕਤਾ ਪਾਰਟੀ ਦੇ ਕੌਮੀ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਸੌਂਪਿਆ ਇਕਤਾ ਪਾਰਟੀ ਦੇ ਕੌਮੀ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਡੀਜੀਪੀ ਪੰਜਾਬ ਦੇ ਨਾਮ ਇੱਕ ਮੰਗ ਪੱਤਰ ਐਸਐਚਓ ਸਿਟੀ ਕਪੂਰਥਲਾ ਸੰਜੀਵਨ ਜੈਸਵਾਲ ਨੂੰ ਸੌਂਪਿਆ ਸਥਾਨਕ ਮਾਰਕ ਫੈਂਟ ਚੌਂਕ ਵਿਖੇ ਸ਼ਨੀਵਾਰ ਨੂੰ ਇਕਤਾ ਪਾਰਟੀ ਦੇ ਦਫ਼ਤਰ ਵਿਖੇ ਪਾਰਟੀ ਵਰਕਰਾਂ ਦੀ ਹਾਜ਼ਰੀ 'ਚ ਹੰਗਾਮੀ ਮੀਟਿੰਗ ਹੋਈ ਜਿਸ ਵਿੱਚ ਪਾਰਟੀ ਪ੍ਰਧਾਨ ਗੁਰਮੀਤ ਲਾਲ ਬਿੱਟੂ ਨੇ ਕਿਹਾ ਕਿ ਨਸ਼ਾ ਤਸਕਰਾਂ ਨੂੰ ਲਗਾਮ ਪਾਉਣੀ ਸਮੇਦੀ ਮੰਗ ਹੈ ਜਿਨੇ ਵੀ ਨਸ਼ਾ ਵੇਚਣ ਵਾਲੇ ਹਨ ਇਹਨਾਂ ਦੀ ਕਮਾਈ ਦੌਲਤ ਜਾਇਦਾਦ ਨੂੰ ਜ਼ਬਤ ਕਰਕੇ ਸੀਲ ਕਰ ਦਿੱਤਾ ਜਾਵੇ ਜਿਸ ਨਾਲ ਨਸ਼ਾ ਤਸਕਰਾਂ ਨੂੰ ਠੱਲ ਪਵੇ ਇਸ ਮੌਕੇ ਪੰਜਾਬ ਪੁਲਿਸ ਤੇ ਡੀਜੀਪੀ ਦੇ ਨਾਮ ਇੱਕ ਮੰਗ ਪੱਤਰ ਬਣਾਇਆ ਗਿਆ ਜਿਸ ਨੂੰ ਮੌਕੇ ਤੇ ਪੁੱਜੇ ਥਾਣਾ ਸਿਟੀ ਐਸ ਐਚ ਓ ਸੰਜੀਵਨ ਜਸਵਾਲ ਨੂੰ ਸੌਂਪਿਆ ਗਿਆ ਇਸ ਮੌਕੇ ਐਸ ਐਚ ਓ ਸੰਜੀਵਨ ਜਸਵਾਲ ਨੇ ਕਿਹਾ ਕਿ ਨਸ਼ਾ ਤਸਕਰਾਂ ਨੂੰ ਫੜਨ ਲਈ ਪੁਲਿਸ ਪਹਿਲੇ ਹੀ ਬਹੁਤ ਗੰਭੀਰ ਹੈ ਪਿਛਲੇ ਦਿਨਾਂ ਚ ਕਪੂਰਥਲਾ ਦੇ ਤਿੰਨ ਨਸ਼ਾ ਤਸਕਰਾਂ ਦੀ ਜਾਇਦਾਦ ਨੂੰ ਸੀਲ ਕੀਤਾ ਗਿਆ ਹੈ ਅਤੇ ਜਲਦ ਹੋਰ ਨਸ਼ਾ ਤਸਕਰਾਂ ਦੀ ਜਾਇਦਾਦ ਨੂੰ ਆਉਣ ਵਾਲੇ ਦਿਨਾਂ ਚ ਸੀਲ ਕੀਤਾ ਜਾ ਰਿਹਾ ਹੈ ਜੋਆ ਤੇ ਦੜੇ ਸੱਟੇ ਵਾਲੇ ਕਰੀਬ 30 ਕੇਸ ਕੋਰਟ ਚ ਪੇਸ਼ ਕਰ ਦਿੱਤੇ ਗਏ ਹਨ ਸ਼ਹਿਰ ਅੰਦਰ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਕੀਤੇ ਜਾਣਗੇ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ ਸਰਕਾਰ ਦੇ ਜਿਹੜੇ ਪੰਜਾਬ ਸਰਕਾਰ ਵੱਲੋਂ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਨਸ਼ਿਆਂ ਮਹਿਮ ਨੂੰ ਲੈ ਕੇ ਜਿੱਥੇ ਕਿ ਪਾਰਟੀ ਲੈਵਲ ਤੇ ਤਾਂ ਕੰਮ ਕੀਤੇ ਜਾ ਰਹੇ ਆਨਰਡ ਟਾਈਮ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਧਰ ਮਹਿਮ ਕੀ ਚੀਜ਼ ਜਾਰੀ ਕੀਤੀ ਜਾ ਰਹੀ ਹੈ ਪਿਛਲੇ ਕਾਫੀ ਦਿਨਾਂ ਤੋਂ ਮਾਨਜੋਗ ਐਸਐਸਬੀ ਸਾਹਿਬ ਕਪੂਠਰਾ ਦੀ ਅਗਵਾਈ ਦੇ ਵਿੱਚ ਅਸੀਂ ਕੈਸੋ ਆਪਰੇਸ਼ਨ ਉਹ ਜਿਹੜੇ ਵੀ ਡਰੱਗ ਪੈਡਲਰ ਹੈਗੇ ਨੇ ਉਹਨਾਂ ਤੇ ਰੇਡ ਕਰ ਰਹੇ ਆ ਰੇਡ ਕਰਕੇ ਵੱਧ ਤੋਂ ਵੱਧ ਰਿਕਵਰੀ ਕਰਕੇ ਉਹਨਾਂ ਤੇ ਮੁਕੱਦਮੇ ਦਰਜ ਕਰਦੇ ਆ। ਪਵਿਕ ਵਿੱਚ ਦੇ ਵਿੱਚ ਵੀ ਇਹੀ ਇੱਦਾਂ ਜਿਹੜੀ ਕੰਟੀਨਿਊ ਰਹਿ ਗਈ। ਅਸੀਂ ਜਿਹੜੇ ਅੱਜ ਕੱਲ੍ਹ ਕੀ ਨਸ਼ੇ ਦੇ ਵਪਾਰੀ ਆ ਕਿ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਗਾ ਕਿ ਕਿਸ ਤਰੀਕੇ ਨਾਲ ਜੇ ਉਹ ਸਦਨਾ ਚਾਹਤ ਕਿਸ ਤਰੀਕੇ ਨਾਲ ਮਿਲ ਕੇ ਮਹਿਮ ਦਾ ਹਿੱਸਾ ਬਣ ਸਕਦੇ। ਨਸ਼ੇ ਦੇ ਵਪਾਰੀਆਂ ਨੂੰ ਇਹੀ ਮੈਸੇਜ ਆਜੇ ਦੇ ਜਿਨ੍ਹਾਂ ਨੇ ਇਹ ਕੰਮ ਕੀਤਾ ਅਸੀਂ ਉਹਨਾਂ ਦੀਆਂ ਪ੍ਰਾਪਰਟੀਆਂ ਸੀਜ਼ ਕਰਾ ਰਹੇ ਫ੍ਰੀਜ਼ ਕਰਾ ਰਹੇ ਆ ਜਿਹੜੇ ਨਸ਼ੇ ਦੇ ਵਪਾਰੀ ਆ ਉਹਨਾਂ ਤੋਂ ਵੱਧ ਤੋਂ ਵੱਧ ਰੇਡ ਕਰਕੇ ਉਹਨਾਂ ਨੂੰ ਸ਼ਹਿਰ ਦੇ ਵਿੱਚ ਬਿਲਕੁਲ ਜਿਹੜਾ ਚਿੱਟੇ ਦਾ ਆ ਇਹ ਬਿਲਕੁਲ ਸਫਾਇਆ ਕਰਦੇ ਆਗੇ ਚਿੱਟੇ ਤੋਂ ਇਲਾਵਾ ਜੂਆ ਵਗੈਰਾ ਹੋਰ ਵੀ ਜਿਹੜੇ ਗੈਰਕਾਨੂੰਨੀ ਦਾ ਕੰਮ ਹੋ ਰਿਹਾ ਉਹਨਾਂ ਤੇ ਕੀ ਪਕੜ ਹੋਏਗੀ ਤੁਸੀਂ ਜਿਹੜੇ ਜੂਆ ਜਾਂ ਡੜਾ ਸੱਟਾ ਲਾਉਂਦੇ ਨੇ ਉਹਨਾਂ ਤੇ ਘੱਟੋ ਘੱਟ ਵੀ 30 ਮੁਕੱਦਮੇ ਦਰਜ ਹੋ ਚੁੱਕੇ ਆ ਇਸ ਸਾਲ ਦੇ ਵਿੱਚ ਛਾਣੇ ਸਿੱਧੀ ਦੇ ਵਿੱਚ ਟੀਮ ਗੱਡੇ ਵਿੱਚ ਦਰਜ ਹੋਇਆ ਵੱਧ ਤੋਂ ਵੱਧ ਗਬਰੀ ਕਰਕੇ ਉਹਨਾਂ ਦੇ ਅਸੀਂ ਚਲਾਨ ਜਿਹੜੇ ਆ ਕੋਰਟ ਦੇ ਵਿੱਚ ਟਰੈਲੀ ਦੇਤੇ ਨੇ ਸਰ ਤੁਸੀਂ ਪਬਲਿਕ ਨੂੰ ਕੀ ਮੈਸੇਜ ਦਿੰਦੇ ਜਿਹੜੇ ਨਸ਼ੇ ਤਸਕਰਾ ਵਾਗੋਂ ਤੁਹਾਨੂੰ ਦੱਸਣਾ ਚਾਹੀਦਾ ਚਲੋ ਨਾਮ ਗੁਪਤ ਰੱਖਿਆ ਜਾਂਦਾ ਅਸੀਂ ਪਬਲਿਕ ਨੂੰ ਇਹੀ ਮੈਸੇਜ ਜਾਨਾ ਚਾਹੁੰਦੇ ਆ ਅੱਜ ਗਰਮੀਤ لال ਪ੍ਰਧਾਨ ਜੀ ਨੇ ਭਾਰਤੀ ਇਕਤਾ ਪਾਰਟੀ ਦੇ ਇਹਨਾਂ ਨੂੰ ਅਸੀਂ ਇਹੀ ਵਿਸ਼ਵਾਸ ਦਵਾਉਂਦੇ ਆ ਜਿਹੜਾ ਵੀ ਜਾਂ ਆਮ ਪਬਲਿਕ ਨੂੰ ਇਹ ਵਿਸ਼ਵਾਸ ਦਵਾਉਂਦੇ ਆ ਜਿਹੜਾ ਵੀ ਸਾਨੂੰ ਨਸ਼ੇ ਬਾਰੇ ਕੋਈ ਸੂਚਨਾ ਦੇਗਾ ਉਹਦਾ ਬਿਲਕੁਲ ਨਾਮ ਗੁਪਤ ਰੱਖਿਆ ਜਾਏਗਾ ਉਹਨੂੰ ਐਪਰੀਸ਼ੀਏਟ ਕੀਤਾ ਜਾਏਗਾ ਥੈਂਕ ਯੂ ਸਦਾ ਮੈਂ ਪਰਮਜੀਤ ਸਿੰਘ ਦੇਖਤਾ ਪਾਲੀ ਇਹ ਆਪਾਂ ਪਬਲਿਕ ਨੂੰ ਮੇਰੇ ਨੌਜਵਾਨ ਜੋ ਮੁੰਡਾ ਪਿੰਡ ਔਰ ਪੰਜਾਬ ਦੇ ਮੇਰੇ ਨੌ ਹਲਕਿਆਂ ਤੋਂ ਅਲੱਗ-ਅਲੱਗ ਆਏ ਆ ਇਹਨਾਂ ਦਾ ਇਹੀ ਮੁੱਦਾ ਜੋ ਇਲੈਕਸ਼ਨ 'ਚ ਕਿਹਾ ਹੀ ਕਿ ਨਸ਼ਾ ਸਿਰਫ ਪ੍ਰੋਬਲਮ ਸਾਰਿਆਂ ਨੂੰ ਇਹਨਾਂ ਨੂੰ ਨਸ਼ੇ ਦੀ ਅੱਜ ਵੀ ਕਹਿੰਦੇ ਵੀ ਠੀਕ ਤੁਸੀਂ ਸਾਡੇ ਕੋ ਆਏ ਆ ਤੇ ਨਸ਼ੇ ਦੀ ਹੀ ਬਾਜ ਠਾਈ ਸੀ ਪਿੰਡ ਚੋਲਾ ਸਾਹਿਬ ਇੱਕ ਗਲੀ ਦੇ ਵਿੱਚ ਸ਼ਰੇ ਆਮ ਨਸ਼ਾ ਵੇਚ ਰਿਆ ਲਿਖਤੀ ਐਸਐਚਓ ਨੂੰ ਦਰਖਾਸਤ ਦੇ ਕੇ ਆਏ ਉਹਨਾਂ ਨੂੰ ਫੋਨ ਤੇ ਵੀ ਗੱਲ ਹੋਈ ਕਹਿੰਦੇ ਕਿ ਇਹਦੇ ਵਾਸਤੇ ਅਸੀਂ ਬਹੁਤ ਯੋਰਾ ਨਾਲ ਕੰਮ ਕਰ ਰਹੇ ਆਂ ਤੇ ਬੰਦ ਜ਼ਰੂਰ ਨਸ਼ਾ ਹੋਊਗਾ ਜੇ ਆਪਾਂ ਆਪ ਹੀ ਪ੍ਰਾਲਾ ਕਰਾਂਗੇ ਪੁਲਿਸ ਨੂੰ ਆਪਾਂ ਜਿੰਨਾ ਚਿਰ ਆਪ ਖੁਦ ਉਹਨਾਂ ਦੀ ਇਨਫਰਮੇਸ਼ਨ ਨਹੀਂ ਦਿੰਦੇ ਉਹਨਾਂ ਚਿਰ ਨਸ਼ਾਨੀ ਬੰਦ ਹੁੰਦਾ ਨਸ਼ਾ ਕਰਨ ਵਾਲੇ ਕੀ ਇੱਕ ਫੋਨ ਆ ਜਾਂਦਾ ਐਸਐਚਓ ਨੂੰ ਕਹਿੰਦਾ ਠੀਕ ਆ ਜੀ ਇਹ ਮੇਰਾ ਬੰਦਾ ਐਸਐਚਓ ਨੇ ਤੇ ਆਪੇ ਹੱਥ ਖੜੇ ਕਰਨੇ ਜੇ ਨਹੀਂ ਛੱਡਣਾ ਮੈਂ ਤੇਰਾ ਤਬਾਦਲਾ ਕਰਾ ਦੇਣਾ ਜਿੰਨਾ ਚਿਰ ਪਬਲਿਕ ਪਿੰਡ ਦਾ ਸਰਪੰਚ ਮੈਂਬਰ ਆਪਣਾ ਪੂਰੀ ਤਰੀਕਾ ਸਾਥ ਨਹੀਂ ਦੇਊਗਾ ਉਹਨਾਂ ਚਿਹਰੇ ਨਸ਼ਾ ਬਦਨਾ ਬਦਨਾ ਰੁਕਣਾ ਨਹੀਂ ਪੁਲਿਸ ਨੂੰ ਵੱਧ ਤੋਂ ਵੱਧ ਆਪਾਂ ਨੂੰ ਸਾਥ ਦੇਣਾ ਸਾਥ ਦੇਣਾ ਪੈਣਾ ਤੇ ਫੇਰ ਹੀ ਇਹ ਨਸ਼ੇ ਦਾ ਕੋਡ ਜਿਹੜਾ ਹੈ ਨਿਕਲਣਾ ਸਰ ਜਿਹੜਾ ਕਿ ਅੱਜ ਪਾਰਟੀ ਵੱਲੋਂ ਨਸ਼ੇ ਨੂੰ ਲੈ ਕੇ ਜਿਹੜੀ ਸਰਕਾਰ ਨੂੰ ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੂੰ ਜਿਹੜਾ ਮੰਗ ਪੱਤਰ ਦਿੱਤਾ ਸੀ ਕਿਹੜੇ-ਕਿਹੜੇ ਮੁੱਦੇ ਸੀ ਜਿਹਨੂੰ ਲੈ ਕੇ ਮੰਗ ਪੱਤਰ ਦਿੱਤਾ ਗਿਆ ਮੈਂ ਗਰਮੀਤਲਾ ਬਿੱਟੂ ਉਹ ਸਮੁੱਚੀ ਇਕਤਾ ਪਾਰਟੀ ਵੱਲੋਂ ਵੀ ਅੱਜ ਨੇ ਅਸੀਂ ਪਿਛਲੇ 8-9 ਸਾਲ ਤੋਂ ਲਗਾਤਾਰ ਵੀ ਨਸ਼ਿਆਂ ਸਬੰਧੀ ਜਿਹੜੇ ਪ੍ਰੋਗਰਾਮ ਲਗਾਤਾਰ ਕਰਦੇ ਆਂ ਔਰ ਮੰਗਪੱਤਰ ਜਿਹੜੇ ਆ ਵੱਖ-ਵੱਖ ਅਫਸਰਾਂ ਨੂੰ ਭੇਜ ਕੇ ਉਹਦੀ ਜਾਣਕਾਰੀ ਦਿੰਨੇ ਆ ਕਿ ਹਲਕਾ ਕਪੂਰਥੱਲੇ ਦੇ ਵਿੱਚ ਵੀ ਤਨਾਰ ਜਿਹੜੇ ਜ਼ਗੀਰਦਾਰ ਜਿਹੜੇ ਆ ਨਸ਼ਿਆਂ ਦਾ ਵਪਾਰ ਕਰਦੇ ਆ ਉਹ ਨਸ਼ਿਆਂ ਦਾ ਵਪਾਰ ਤੇ ਕਰਦੇ ਆ ਨਾਲ ਕਰੋੜਾਂ ਰੁਪਈਆ ਦੀ ਮਾਤਸਮੇ ਦਾ ਉਹਨਾਂ ਨੇ ਪ੍ਰੋਫਿਟ ਜਿਹੜੀ ਬਣਾਈ ਪਈ ਆ ਮੈਂ ਪਿਛਲੇ ਹਫਤੇ ਵੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ ਮੈਂ ਉਹਨਾਂ ਚਟੇ ਵਾਲਿਆਂ ਨੂੰ ਕਿਹਾ ਸੀਗਾ ਜਿਹੜੇ ਚਟੇ ਦਾ ਕੰਮ ਕਰਦੇ ਆ ਕਿਉਂਕਿ ਇਹ ਇਕਤਾ ਪਾਰਟੀ ਜਿਹੜੀ ਆ ਨਾ ਤੇ ਨਸ਼ਿਆਂ ਨਾਲ ਕੋ ਡਰਦੀ ਆ ਨਾ ਸਮੈਕੀਆਂ ਕੋਲੋਂ ਡਰਦੀ ਆ ਕਿਉਂਕਿ ਤੇ ਸਮੁੱਚੀ ਇਕਤਾ ਪਾਰਟੀ ਹੈਗੀ ਆ ਜਿਹੜੀ ਇਹਨਾਂ ਚਟੇ ਵੇਚਣ ਵਾਲਿਆਂ ਦੇ ਖਿਲਾਫ ਹੈਗੀ ਆ ਮੈਂ ਉਦੋਂ ਰਾਣਾ ਗੁਰਜੀਤ ਸਿੰਘ ਦੇ ਬੰਦਿਆਂ ਦੇ ਖਿਲਾਫ ਵੀ ਲਗਾਤਾਰ ਓਪਨ ਮੈਂ ਚੈਲੰਜ ਕੀਤਾ ਸੀਗਾ ਉਹ ਚਾਰ ਬੱਤੀ ਚੌਂਗ ਦੇ ਵਿੱਚ ਮੈਂ ਸਮਝਦਾ ਪੂਸ ਸੱਤਰਾਂ ਨੂੰ ਬਗਾਦਾ ਉਹਨਾਂ ਦੇ ਨੰਬਰ ਉਹਨਾਂ ਦੀ ਜਗ੍ਹਾ ਟਿਕਾਣੇ ਮੈਂ ਸਾਰੇ ਦੱਸੇ ਸੀਗੇ ਪਰ ਚਲੋ ਕੋਈ ਗੱਲ ਨਹੀਂ ਵੀ ਕਈ ਵਾਰੀ ਕਾਰਵਾਈ ਲੇਟ ਹੁੰਦੀ ਹੈ ਪਰ ਕਪੂਰਥਲੇ ਦੇ ਵਿੱਚ ਵੀ ਸਾਡੇ ਡਿਪਟੀ ਸਾਹਿਬ ਦੀ ਗਵਾਈ ਚ ਐਸਐਚਓ ਸਾਹਿਬ ਦੀ ਗਵਾਈ ਦੇ ਵਿੱਚ ਵੀ 3-4 ਦਿਨ ਪਹਿਲਾਂ ਕਿੱਟਾ ਵੇਚਣ ਵਾਲਿਆਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਮੈਂ ਸਮਝਦਾ ਜ਼ਬਤ ਹੋਈਆਂ ਉਹ ਰ ਹੋਣੀਆਂ ਚਾਹੀਦੀਆਂ ਦੇਖੋ ਇੰਨੇ ਲੋਕਾਂ ਦੇ ਜੀ ਛੋਟੇ-ਛੋਟੇ ਬੱਚੇ ਜਿਹੜੇ ਆ ਅੱਜ ਵੀ ਮਰਦੇ ਪਏ ਆ ਉਹ ਲਗਾਤਾਰ ਮਰਦੇ ਪਏ ਆ ਉਹ ਜਿਹੜੇ ਚਿੱਟੇ ਦਾ ਵਪਾਰ ਕਰਦੇ ਆ ਉਹ ਆਪਣੇ ਕੋਠੀਆਂ ਵਿੱਚ ਬਹਿ ਕੇ ਗਾ ਉਹਨਾਂ ਨੇ ਜਿਹੜੇ ਆ ਸੇਲਮੈਨ ਜਿਹੜੇ ਆ ਉਹ ਬਰੀ ਬ ਪਰਿਵਾਰਾਂ ਨੂੰ ਮੋਰੇ ਲਾਇਆ ਪਿਆ ਵਾ ਦੇਖੋ ਮੈਨਸ ਪਰਸਨ ਹੁਣੀ ਬੇਨਤੀ ਕਰਦਾ ਸੀਗਾ ਕਿ ਤੁਸੀਂ ਬੜਾ ਵਧੀਆ ਸਟੈਪ ਚੱਕਿਆ ਆ ਆਪਾਂ ਲੋਕਾਂ ਦੇ ਜੀਵ ਬਚਾਉਣੇ ਆ ਇਹਨਾਂ ਨੂੰ ਆਪਾਂ ਜਦੋਂ ਹੱਥ ਪਾਵਾਂਗੇ ਨਾ ਜਦੋਂ 2-4 ਨੂੰ ਪੈ ਗਿਆ ਤੇ ਬਾਕੀ ਜਿਹੜੇ ਆ ਉਹ ਆਪ ਹੀ ਭੱਜ ਜਾਣੇ ਆ ਕਿਉਂਕਿ ਕਪੂਰਥਲੇ ਦੇ ਵਿੱਚ ਕੱਲ ਵੀ ਮੈਨੂੰ ਕਿਸੇ ਬੰਦੇ ਨੇ ਦੱਸਿਆ ਉਹਨੇ ਖੁਦ ਦੇਖਿਆ ਵੀ ਜਾ ਕੇ ਵੀ ਜਿਹੜਾ ਬੰਦਾ ਸੇਲ ਕਰਦਾ ਸੀ ਨਾ ਜਾਂ ਵੇਚਦਾ ਸੀਗਾ ਮੈਂ ਖੁਦ ਦੇਖਿਆ ਉਹਦੀ ਵੀਡੀਓ ਬਣਾਈ ਥੋੜੀ ਜਿਹੀ ਮੈਂ ਪਰ ਮੈਂ ਪੂਨੇ ਘੰਟੇ ਬਾਅਦ ਉਹ ਬੰਦੇ ਨੂੰ ਫੋਨ ਕੀਤਾ ਦੁਬਾਰਾ ਆਪਣੇ ਘਰ ਬੁਲਾਇਆ ਉਹ ਕਹਿੰਦਾ ਪ੍ਰਧਾਨ ਜੀ ਮੈਂ ਨਹੀਂ ਵੇਚਦਾ ਮੈਂ ਕਿਹਾ ਤੂੰ ਨਾ ਵੇਚ ਤੂੰ ਸਾਨੂੰ ਨਾਟ ਗਾਣਾ ਦੱਸ ਦੇ ਫਿਰ ਨਾ ਸਾਡਾ ਕੰਮ ਹੈਗਾ ਦੇਖੋ ਆਪਾਂ ਸਾਰੇ ਹੱਲ ਮਿਲ ਕੇ ਜੇ ਇਹ ਚੀਜ਼ਾਂ ਨੂੰ ਨੱਥ ਪਾਵਾਂਗੇ ਖਾਸ ਤੌਰ ਤੇ ਪੁਲਿਸ ਵੀ ਆਪਾਂ ਮਦਦ ਕਰਾਂਗੇ ਮੈਂ ਸਮਝਦਾ ਕਿ ਜਿਹੜਾ ਨਸ਼ਿਆਂ ਦਾ ਜਿਹੜਾ ਕੋੜ ਜਿਹੜਾ ਉਹ ਅੱਜ ਆਪਾਂ ਨੂੰ ਖਤਮ ਕਰਨਾ ਚਾਹੀਦਾ ਵਾ ਜੇ ਆਪਾਂ ਇਹ ਤੀਜਾਂ ਵੱਲ ਪਾਸੇ ਨਾ ਗਏ ਤੇ ਔਨ ਵਾਲੇ ਸਮੇਂ ਦੇ ਵਿੱਚ ਆਪਣਾ ਨੌਜਵਾਨ ਕੋਈ ਨਹੀਂ ਜੇ ਬਚਣਾ ਕਿਉਂਕਿ ਜਦੋਂ ਇੱਕ ਬੱਚਾ ਕਿਸੇ ਦੀ ਸੈਟੀ ਵਿੱਚ ਪੈ ਜਾਂਦਾ ਉਹ ਮੈਂ ਸਮਝਦਾ ਉਹਨੂੰ ਵੀ ਲਾਰੰਦਾ ਵਾ ਜਦੋਂ ਉਹਨੂੰ ਲੱਗਦਾ ਉਹਦੇ ਲੱਗਣ ਦੇ ਨਾਲ ਕਈ ਜਿਹੜੇ ਬੱਚੇ ਜਿਹੜੇ ਆ ਉਹਦੇ ਪੇੜ ਚੜ ਜਾਂਦੇ ਆ ਤੁਹਾਨੂੰ ਲੱਗਦਾ ਕਿ ਜਿਹੜੀ ਚਿੱਟੇ ਕੁਰਤੇ ਪਜਾਮੇ ਪਾ ਕੇ ਉਹਨਾਂ ਜਿਹੜਾ ਕਿ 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 ਪਹਿਲਾਂ ਵੀ ਧੰਦੇ ਦੇ ਵਿੱਚ ਇਨਵੋਲਵ ਸੀ ਪੁਲਿਸ ਪ੍ਰਸ਼ਾਸਨ ਨੂੰ ਉਹਨੇ ਤੇ ਉੱਤੇ ਵੀ ਕਾਰਵਾਈ ਕੀਤੀ ਜਾਊਗੀ ਦੇਖੋ ਮੈਂ 1 ਸਾਲ ਪਹਿਲਾਂ ਜਦੋਂ ਪ੍ਰੋਪਰ ਸਾਰੀ মিডিਆ ਆਈ ਸੀਗੀ ਮੈਂ ਉਦੋਂ ਪ੍ਰੈਸ ਕਾਨਫਰੰਸ ਕੀਤੀ ਜਦੋਂ ਕਾਂਗਰਸੀਆਂ ਨੇ ਮੇਰੇ ਖਿਲਾਫ ਕੀਤੀ ਤੇ ਮੈਂ ਗੱਲ ਕਹੀ ਰਾਣਾ ਕੁਮਾਰਜੀਤ ਸਿੰਘ ਨੂੰ ਉਹ ਜਿੰਨੇ ਤੁਹਾਡੇ ਬੰਦੇ ਬੈਠੇ ਆ ਪਜਾਮੇ ਕੁਰਤੇ ਪਾ ਕੇ ਉਹਨਾਂ ਵਿੱਚੋਂ ਇੱਕ ਵੀ ਸਾਫ ਦੱਸ ਦਿਓ ਇੱਕ ਵੀ ਸਾਫ ਦੱਸ ਦਿਓ ਉਹਦੇ ਤੋਂ ਬਾਅਦ ਮੈਂ ਮੈਰੋਪਾਤ ਮੇਰੇ ਖਿਲਾਫ ਵੀ ਕਲਾਕ ਕਰੋ ਪਰ ਜਿੰਨਾ ਚੇਤਰ ਮੇਤੇ ਜਾਨ ਤੋਂ ਜਾਨ ਹੈਗੀ ਆ ਨਾ ਮੈਂ ਚਿੱਟੇ ਦਾ ਕੰਮ ਕਰਨ ਦੇਣਾ ਚਾਹੇ ਕੋਈ ਤਨਾਰ ਚਾਹੇ ਕੋਈ ਜਿੱਦਾ ਮਰਦੀ ਬਰਮਾਸ਼ ਆ ਇਹ ਚਿੱਟੇ ਦਾ ਕਪੂਰ ਥੱਲੋਂ ਕੰਮ ਅਸੀਂ ਖਤਮ ਕਰਨੇ ਕਰਨਾ ਇਹ ਈ ਈ ਜਿਹੜਾ ਮੈਂ ਸਮੇਂ ਦਾ ਲਗਾਤਾਰ ਅਸੀਂ 7 ਸਾਲ ਤੋਂ ਲੱਗੇ ਪਏ ਆ ਜਦੋਂ ਕਰੋਨਾ ਸੀਗਾ ਉਦੋਂ ਵੀ ਅਸੀਂ ਪੂਤ ਅਫਸਰਾਂ ਨੂੰ ਲਿਖਤੀ ਨੰਬਰ ਗੱਡੀਆਂ ਦੇ ਨੰਬਰ ਸਾਰਾ ਕੁਝ ਹੁੰਦੇ ਰਹੇ ਆ ਪਰ ਮੈਂ ਸਮਝਦਾ ਵੀ ਉਸ ਸਮੇਂ ਦੀ ਪੁਲਿਸ ਅਫਸਰ ਨੂੰ ਮਿਲੀ ਭੁਗਤ ਦੇ ਨਾਲ ਜਦੋਂ ਟਿਕਾਣਾ ਦੱਸਦੇ ਸੀਗੇ ਉਹ ਰੋਡ ਜਿਹੜੇ ਬਦਲੇ ਜਾਂਦੇ ਸੀਗੇ ਉਹ ਰੋਡ ਤੋਂ ਗੱਡੀ ਕੋਈ ਨਹੀਂ ਲੰਘਦੀ ਸੀਗੀ ਇਸ ਕਰਕੇ ਉਹਨੇ ਇੱਕ ਧਈਆ ਸੀ ਕੀਤਾ ਵੀ ਸਾਨੂੰ ਥੋੜਾ ਕਦਮ ਆਪ ਚੱਕ ਕੇ ਵੀ ਉਹਨਾਂ ਦੇ ਨਾਂ ਪਤਾ ਨਹੀਂ ਦੱਸਦੇ ਸੀ ਮੌਕੇ ਤੇ ਬੰਦੇ ਫੜ